ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨੀ ਆਪਣੀਆਂ ਭੈਣਾਂ ਘਰੇਲੂ ਸੁਆਣੀਆਂ ਦੀ, ਜੋ ਕਹਿੰਦੀਆਂ ਵਾ ਕਿ ਸਾਡੀ ਕਦਰ ਨਹੀਂ ਪੈਂਦੀ। ਅਕਸਰ ਕੀ ਹੁੰਦਾ ਕਿ ਜਦੋਂ ਘਰ ਵਿੱਚ ਰਹਿੰਦੀਆਂ ਨਾ ਸੁਆਣੀਆਂ, ਤੇ ਉਹ ਘਰ ਦਾ ਸਾਰਾ ਕੰਮ ਕਰਦੀਆਂ ਵਾ, ਤੇ ਫਿਰ ਵੀ ਉਹਨਾਂ ਨੂੰ ਉਹਨਾਂ ਦੀ ਜਿਹੜੀ ਕਦਰ ਆ ਉਹ ਨਹੀਂ ਹੁੰਦੀ, ਕਿਉਂਕਿ ਉਹ ਘਰ ਦਾ ਕੰਮ ਤੇ ਕਰਦੀਆਂ ਪਰ ਇਹੋ ਜਿਹਾ ਕੋਈ ਕੰਮ ਨਹੀਂ ਕਰਦੀਆਂ ਕਿ ਜਿਹਦੇ ਨਾਲ ਕੋਈ ਪੈਸਾ ਬਾਹਰੋਂ ਮਿਲ ਸਕੇ, ਜਿਹਦੇ ਨਾਲ ਉਹਨਾਂ ਦੀ ਕੋਈ ਆਮਦਨੀ ਵੱਧ ਸਕੇ, ਤੇ ਫਿਰ ਘਰ ਵਿੱਚ ਹੀ ਰਹਿੰਦੀਆਂ ਵਾ, ਜਿਸ ਕਰਕੇ ਉਹਨਾਂ ਦੀ ਕਦਰ ਨਹੀਂ ਪੈਂਦੀ। ਹੁਣ ਕੀ ਹੁੰਦਾ ਵਾ ਕਿ ਜਿਹੜੀਆਂ ਭੈਣਾਂ ਘਰ 'ਚ ਰਹਿੰਦੀਆਂ ਨਾ, ਉਹਨਾਂ ਨੂੰ ਵੀ ਆਪਣੀ ਕੋਈ ਰੂਟੀਨ ਬਣਾਉਣੀ ਚਾਹੀਦੀ ਆ। ਉਹ ਕੀ ਕਰਦੀਆਂ ਵਾ ਕਿ ਉਹਨਾਂ ਨੂੰ ਪਤਾ ਹੁੰਦਾ ਅਸੀਂ ਕਿਹੜਾ ਕਿਤੇ ਜਾਣਾ ਆ, ਤੇ ਉਹ ਸਾਰਾ ਦਿਨ ਘਰ ਦੇ ਕੰਮ ਜਿਹੜੇ ਆ ਨਾ ਉਹ ਉਸ ਤਰ੍ਹਾਂ ਹੀ ਰੱਖ ਛੱਡਦੀਆਂ ਕਿ ਕੋਈ ਨਹੀਂ ਠਹਿਰ ਕੇ ਕਰ ਲੈਂਦੇ ਆ, ਠਹਿਰ ਕੇ ਕਰ ਲੈਂਦੇ, ਜਿਸ ਕਰਕੇ ਉਹਨਾਂ ਦਾ ਸਾਰਾ ਦਿਨ ਕੰਮ ਜਿਹੜਾ ਉਹ ਮੁੱਕਦਾ ਹੀ ਨਹੀਂ ਆ। ਇਸ ਕਰਕੇ ਪਹਿਲੇ ਨੰਬਰ 'ਤੇ ਇਹ ਆ ਕਿ ਆਪਣੀ ਰੂਟੀਨ ਬਣਾਉਣੀ ਚਾਹੀਦੀ ਆ। ਆਪਣੇ ਘਰ ਦੇ ਕੰਮ ਜਿਹੜੇ ਆ, ਸਵੇਰੇ ਕਿਹੜਾ ਕੰਮ ਕਰਨਾ, ਦੁਪਹਿਰੇ ਕਿਹੜਾ ਕੰਮ ਕਰਨਾ, ਸ਼ਾਮ ਨੂੰ ਕਿਹੜਾ ਕੰਮ ਕਰਨਾ, ਇੱਕ ਟਾਈਮ ਟੇਬਲ ਤਿਆਰ ਕਰਨਾ ਚਾਹੀਦਾ। ਦੂਜੀ ਗੱਲ ਇਹ ਕਿ ਉਹ ਆਪਣੇ ਵੱਲ ਬਿਲਕੁਲ ਧਿਆਨ ਨਹੀਂ ਦੇ ਪਾਉਂਦੀਆਂ। ਜਦੋਂ ਸਾਰਾ ਦਿਨ ਘਰ ਦਾ ਕੰਮ ਹੀ ਨਹੀਂ ਮੁੱਕਦਾ ਤੇ ਫਿਰ ਆਪਣੇ ਲਈ ਸਮਾਂ ਕਿੱਥੋਂ ਕੱਢਣਾ, ਆਪਣੇ ਆਪ ਨੂੰ ਕਿਵੇਂ ਸਵਾਰਨਾ, ਇਹ ਸਾਰਾ ਕੁਝ ਵੱਲ ਉਹ ਧਿਆਨ ਨਹੀਂ ਦਿੰਦੀਆਂ, ਜੋ ਕਿ ਜ਼ਿੰਦਗੀ 'ਚ ਬੜਾ ਜ਼ਰੂਰੀ ਆ। ਆਪਣੇ ਕੰਮ ਦਾ ਟਾਈਮ ਟੇਬਲ ਸੈੱਟ ਕਰਨਾ ਚਾਹੀਦਾ ਕਿ ਮੈਂ ਕਿੰਨੇ ਵਜੇ ਤੱਕ ਆਪਣਾ ਕੰਮ ਜਿਹੜਾ ਉਹ ਨਿਬੇੜਨਾ ਆ, ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ 1 ਘੰਟਾ 2 ਘੰਟੇ ਖੁਦ ਨੂੰ ਵੀ ਦੇਣੇ ਆ, ਖੁਦ ਨੂੰ ਵੀ ਸਵਾਰਨਾ ਵਾ। ਜਿਸ ਕਰਕੇ ਜਦੋਂ ਇੱਦਾਂ ਨਹੀਂ ਕਰਦੀਆਂ ਤਾਂ ਫਿਰ ਬੇਕਦਰੀਆਂ ਹੋ ਜਾਂਦੀਆਂ ਵਾ। ਦੂਜੀ ਗੱਲ ਕਿ ਹਰ ਹਸਬੈਂਡ ਵਾਈਫ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ, ਕਿਉਂਕਿ ਜਿੱਥੇ ਦੋ ਭਾਂਡੇ ਹੋਣ ਉਹ ਖੜਕਦੇ ਹੀ ਆ। ਤੇ ਇਸ ਗੱਲ ਨੂੰ ਜਦੋਂ ਉਹ ਦਿਲ 'ਤੇ ਲਾ ਲੈਂਦੀਆਂ ਨਾ, ਮੰਨ ਲਓ ਕਿ ਪਤੀ ਪਤਨੀ ਦੀ ਆਪਸ 'ਚ ਕੋਈ ਨਿੱਕੀ ਮੋਟੀ ਗੱਲ ਤੋਂ ਕੋਈ ਝਗੜਾ ਹੋ ਗਿਆ, ਪਤੀ ਬਾਹਰ ਕੰਮ 'ਤੇ ਚਲੇ ਗਿਆ, ਪਰ ਪਤਨੀ ਜਿਹੜੀ ਆ ਨਾ ਉਹ ਸਾਰਾ ਦਿਨ ਇਸ ਗੱਲ ਨੂੰ ਹੀ ਨਹੀਂ ਛੱਡਦੀ, ਰੋਟੀ ਨਹੀਂ ਖਾਂਦੀ ਕਿ ਹਾਂ ਮੇਰੇ ਨਾਲ ਇਸ ਤਰ੍ਹਾਂ ਹੋ ਗਿਆ। ਫਿਰ ਉਹ ਕੀ ਕਰਦੀਆਂ ਬੀਬੀਆਂ ਕਿ ਉਸ ਲੜਾਈ ਨੂੰ ਸੈਲੀਬ੍ਰੇਟ ਕਰਦੀਆਂ। ਸੈਲੀਬ੍ਰੇਟ ਕਰਨ ਦਾ ਮਤਲਬ ਇਹ ਕਿ ਫਿਰ ਉਹ ਇੱਕ ਭੈਣ ਨੂੰ ਦੱਸ ਕੇ ਅੱਜ ਇੱਦਾਂ ਹੋਇਆ, ਮੈਨੂੰ ਇੰਝ ਕਹਿ ਦਿੱਤਾ, ਦੂਜੀ ਨੂੰ ਦੱਸ, ਤੀਜੀ ਨੂੰ ਦੱਸ। ਤੇ ਫਿਰ ਕਈ ਵਾਰੀ ਇੱਦਾਂ ਹੁੰਦਾ ਕਿ ਉਹਨਾਂ ਦੇ ਚਿਹਰੇ ਵੱਲ ਵੇਖ ਕੇ ਹੀ ਲੋਕੀ ਅੰਦਾਜ਼ਾ ਲਾ ਲੈਂਦੇ ਆ ਕਿ ਇਹਨਾਂ ਦੇ ਘਰ ਵਿੱਚ ਅੱਜ ਕੋਈ ਗੱਲ ਜ਼ਰੂਰ ਹੋਈ ਆ, ਤੇ ਫਿਰ ਉਹ ਸਾਰਾ ਦਿਨ ਇਸ ਮਸਲੇ 'ਚੋਂ ਹੀ ਬਾਹਰ ਨਹੀਂ ਨਿਕਲਦੀਆਂ। ਪਰ ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ ਨਾ, ਮੈਰਿਜ ਨੂੰ ਜ਼ਿਆਦਾ ਟਾਈਮ ਹੁੰਦਾ ਜਾਂਦਾ, ਬੱਚਿਆਂ 'ਚ ਬੰਦਾ ਪੈ ਜਾਂਦਾ ਨਾ, ਫਿਰ ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਆ ਕਿ ਇਹ ਇੱਕ ਆਮ ਗੱਲ ਆ, ਇਹ ਘਰ ਵਿੱਚ ਹੁੰਦੀ ਰਹਿਣੀ ਆ। ਸੋ ਇਸ ਗੱਲ ਨੂੰ ਦਿਲ 'ਤੇ ਨਹੀਂ ਲਾਉਣਾ ਚਾਹੀਦਾ। ਤੁਸੀਂ ਜੇਕਰ ਕੋਈ ਗੱਲ ਹੋਈ ਤਾਂ ਸ਼ਾਮ ਤੱਕ ਸੁਲਝ ਜਾਣੀ ਆ।
ਕਿਉਂਕਿ ਬੰਦਾ ਤੇ ਘਰੋਂ ਚਲੇ ਗਿਆ, ਪਰ ਤੁਸੀਂ ਉਸੇ ਗੱਲ ਦੇ ਵਿੱਚ ਉਲਝੇ ਰਹੇ ਜੇ ਤੁਸੀਂ ਰੋਟੀ ਨਹੀਂ ਖਾਧੀ, ਤੁਸੀਂ ਚਾਹ ਨਹੀਂ ਪੀਤੀ, ਤੁਸੀਂ ਖੁਦ ਨੂੰ ਨਹੀਂ ਸਵਾਰਿਆ। ਉਸੇ ਤਰ੍ਹਾਂ ਕਈ ਭੈਣਾਂ ਫਿਰ ਮੂੰਹ ਸਿਰ ਵਲੇਟ ਕੇ ਵੀ ਪੈ ਜਾਂਦੀਆਂ, ਜਿਸ ਕਰਕੇ ਫਿਰ ਇਸ ਗੱਲ 'ਤੇ ਵੀ ਬੇਕਦਰੀ ਹੋ ਜਾਂਦੀ ਆ। ਸੋ ਇਸ ਆਦਤ ਨੂੰ ਬਦਲ ਦਿਓ, ਕਿਉਂਕਿ ਇਹ ਲਾਈਫ ਜ਼ਿੰਦਗੀ ਆ, ਇਹਦੇ ਵਿੱਚ ਇਹ ਸਾਰਾ ਕੁਛ ਚੱਲਦਾ ਹੀ ਰਹਿਣਾ ਆ। ਤੁਸੀਂ ਆਪਣੀ ਰੂਟੀਨ ਮੁਤਾਬਕ ਚੱਲੋ, ਤੁਸੀਂ ਆਪਣਾ ਰੋਟੀ ਖਾਓ, ਚਾਹ ਪੀਓ, ਆਪਣੇ ਆਪ ਨੂੰ ਖੁਦ ਨੂੰ ਸਵਾਰੋ, ਕਿਉਂਕਿ ਫਿਰ ਇਹ ਨਹੀਂ ਕਿ ਤੁਹਾਡਾ ਝਗੜਾ ਹੋਇਆ ਵਾ ਅਤੇ ਤੁਸੀਂ ਮੂੰਹ ਸਿਰ ਹੀ ਨਾ ਧੋਵੋ ਅਤੇ ਸਿਰ ਹੀ ਨਾ ਵਾਹੋ। ਇਹ ਵੀ ਗੱਲ ਜਿਹੜੀ ਉਹ ਬਹੁਤ ਮਾੜੀ ਹੁੰਦੀ, ਕਿਤੇ ਨਾ ਕਿਤੇ ਤੁਹਾਡੀ ਬੇਕਦਰੀ ਕਰਦੀ ਹੈ। ਅੱਗੇ ਫਿਰ ਅਗਲਾ ਪੁਆਇੰਟ ਇਹ ਆਉਂਦਾ ਵਾ ਵੀ ਭੈਣਾਂ ਕੀ ਕਰਦੀਆਂ ਕਿ ਕਦੇ ਵੀ ਆਪਣੇ ਆਪ ਆਪਣੀ ਥਾਲੀ ਪਰੋਸ ਕੇ ਨਹੀਂ ਖਾਂਦੀਆਂ। ਕੁਝ ਕੁ ਨੂੰ ਆਦਤ ਹੁੰਦੀ ਕਿ ਜੇ ਬੱਚੇ ਰੋਟੀ ਖਾਣ ਡਏ ਆ ਤਾਂ ਉਹਨਾਂ ਨੇ ਜੋ ਵਧਿਆ ਉਸੇ ਥਾਲੀ ਨੂੰ ਫੜ ਲਿਆ ਅਤੇ ਰੋਟੀ ਖਾ ਲਈ, ਜਾਂ ਫੈਮਿਲੀ 'ਚ ਪਤੀ ਨੇ ਖਾਧੀ ਰੋਟੀ ਅਤੇ ਉਸੇ ਥਾਲੀ ਨੂੰ ਫੜ ਲਿਆ ਅਤੇ ਰੋਟੀ ਖਾ ਲਈ। ਇਹ ਤੁਸੀਂ ਗੱਲ ਨੂੰ ਹਮੇਸ਼ਾ ਯਾਦ ਰੱਖੋ ਕਿ ਜਿਹੜੀ ਚੀਜ਼ ਤੁਹਾਡੇ ਨਾਲ ਨਿਭਣੀ ਆ ਨਾ ਅਖੀਰ ਤੱਕ, ਉਹ ਤੁਹਾਡੀ ਸਿਹਤ ਆ। ਅਤੇ ਜੇਕਰ ਤੁਸੀਂ ਆਪਣੀ ਸਿਹਤ ਦਾ ਧਿਆਨ ਨਹੀਂ ਨਾ ਰੱਖੋਗੀਆਂ, ਬਿਮਾਰ ਪੈ ਜਾਓਗੀਆਂ, ਗੋਲੀਆਂ 'ਤੇ ਆ ਜਾਓਗੀਆਂ, ਕਿਸੇ ਨੇ ਸਾਥ ਨਹੀਂ ਦੇਣਾ। ਸਭ ਤੋਂ ਜ਼ਰੂਰੀ ਬੰਦੇ ਦੀ ਖੁਦ ਦੀ ਸਿਹਤ ਹੁੰਦੀ ਜਿਹੜੀ ਐਂਡ ਤੱਕ ਨਾਲ ਨਿਭਦੀ ਆ। ਸੋ ਇਸ ਗੱਲ ਦਾ ਧਿਆਨ ਰੱਖੋ ਕਿ ਜਿੱਥੇ ਸਾਰੇ ਟੱਬਰ ਨੂੰ ਤੁਸੀਂ ਥਾਲੀ ਪਰੋਸ ਕੇ ਸਬਜ਼ੀ, ਦਹੀਂ, ਸਲਾਦ, ਅਚਾਰ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਖਾਂਦੇ ਹੋ, ਦਿੰਦੇ ਹੋ, ਉਸੇ ਤਰ੍ਹਾਂ ਖੁਦ ਵੀ ਖਾਓ, ਕਿਉਂਕਿ ਤੁਸੀਂ ਜੇ ਆਪ ਤੰਦਰੁਸਤ ਰਹੋਗੀਆਂ ਨਾ ਤਾਂ ਫਿਰ ਹੀ ਕਦਰ ਹੋਵੇਗੀ, ਨਹੀਂ ਤਾਂ ਮੰਜੀ 'ਤੇ ਪੈ ਕੇ 2-4 ਦਿਨ ਵੇਖ ਲਓ, ਇਨਸਾਨ ਬੇਕਦਰਾ ਹੋ ਜਾਂਦਾ, ਕਿਉਂਕਿ ਉਹਨੂੰ ਸਾਂਭਣਾ ਬਹੁਤ ਔਖਾ ਹੋ ਜਾਂਦਾ। ਅਤੇ ਅੱਗੇ ਜਿਹੜੀ ਗੱਲ ਕਰਨੀ ਹੈ ਬਹੁਤ ਹੀ ਖਾਸ, ਉਹ ਇਹ ਆ ਕਿ ਜਦੋਂ ਵੀ ਤੁਸੀਂ ਫਰੀ ਹੋ, ਆਪਣੇ ਟਾਈਮ ਨੂੰ ਸੈੱਟ ਕਰੋ, ਆਪਣਾ ਘਰ ਦਾ ਕੰਮ ਜਿਹੜਾ ਉਹ ਜਿੰਨੀ ਜਲਦੀ ਹੋ ਸਕੇ ਤੁਸੀਂ ਉਹਨੂੰ ਮੁਕਾ ਲਵੋ। ਮੁਕਾਉਣ ਤੋਂ ਬਾਅਦ ਆਪਣਾ ਖਾਣਾ ਟਾਈਮ ਨਾਲ ਜ਼ਰੂਰ ਖਾਓ। ਕੁਝ ਭੈਣਾਂ ਕੀ ਕਰਦੀਆਂ ਕਿ ਚਾਹ ਪੀ ਕੇ ਸਾਰ ਛੱਡਦੀਆਂ ਕਿ ਕੋਈ ਗੱਲ ਨਹੀਂ, ਚਾਹ ਪੀ ਲੈਂਦੇ, ਭੁੱਖ ਲੱਗ ਗਈ ਅਤੇ ਰੋਟੀ ਠਹਿਰ ਕੇ ਖਾ ਲਾਂਗੇ। ਇਹ ਬਹੁਤ ਵੱਡੀ ਗਲਤੀ ਤੁਹਾਡੀ, ਤੁਹਾਡੀ ਸਿਹਤ ਨਾਲ ਖਿਲਵਾੜ ਆ। ਅਤੇ ਫਿਰ ਜਿਹੜੀ ਜ਼ਰੂਰੀ ਗੱਲ ਸੀ ਉਹ ਇਹ ਆ ਕਿ ਤੁਸੀਂ ਆਪਣੇ ਆਪ ਨੂੰ ਬਿਜੀ ਰੱਖੋ। ਉਹ ਕਿਸ ਤਰ੍ਹਾਂ ਰੱਖਣਾ ਆ? ਜੇ ਤੁਸੀਂ ਬੱਚਿਆਂ ਨੂੰ ਟਿਊਸ਼ਨ ਦੇ ਸਕਦੇ ਹੋ ਤਾਂ ਬੱਚਿਆਂ ਨੂੰ ਟਿਊਸ਼ਨ ਦੇਣੀ ਸ਼ੁਰੂ ਕਰ ਦਿਓ। ਜੇਕਰ ਤੁਹਾਨੂੰ ਕੋਈ ਬੁਣਾਈ ਆਉਂਦੀ, ਕੋਈ ਕੋਟੀਆਂ ਸਵੈਟਰ ਉਣ ਸਕਦੇ ਜੇ, ਉਹ ਉਣਨਾ ਸ਼ੁਰੂ ਕਰੋ। ਜੇਕਰ ਤੁਸੀਂ ਕੋਈ ਬੇਕਰੀ ਦਾ ਕੰਮ ਕਰ ਸਕਦੇ ਹੋ ਤਾਂ ਉਹ ਕਰਨਾ ਸ਼ੁਰੂ ਕਰ ਦਿਓ। ਜੇ ਸਟਿਚਿੰਗ ਕਰ ਸਕਦੇ ਹੋ, ਸਿਲਾਈਆਂ ਬਹੁਤ ਸਾਰੀ ਭੈਣਾਂ ਜਿਹੜੀਆਂ ਵਾ ਉਹ ਸਿਲਾਈ ਦਾ ਕੰਮ ਕਰ ਸਕਦੀਆਂ ਹੁੰਦੀਆਂ, ਉਹ ਕਰਨਾ ਸ਼ੁਰੂ ਕਰ ਦਿਓ। ਕਿਉਂਕਿ ਜੇਕਰ ਤੁਸੀਂ ਖੁਦ ਨੂੰ ਬਿਜੀ ਰੱਖੋਗੀਆਂ ਨਾ, ਇੱਕ ਤਾਂ ਤੁਹਾਡੀ ਇੱਕ ਆਮਦਨ ਦਾ ਸਾਧਨ ਬਣ ਜਾਏਗਾ ਕਿ ਤੁਹਾਨੂੰ ਭਾਵੇਂ ਥੋੜ੍ਹੀ ਹੀ ਆਮਦਨ ਹੋਵੇ, ਹੋਵੇਗੀ ਜ਼ਰੂਰ, ਅਤੇ ਇੱਕ ਤੁਹਾਡਾ ਧਿਆਨ ਜਿਹੜਾ ਨਾ ਚਾਰ ਚੁਫੇਰੇ ਦੀਆਂ ਗੱਲਾਂ ਤੋਂ ਹਟ ਜਾਵੇਗਾ।
ਤੇ ਆਪਣੇ ਕੰਮ ਵੱਲ ਲੱਗੇਗਾ। ਤੇ ਫਿਰ ਉੱਥੇ ਜਦੋਂ ਤੁਸੀਂ ਚਾਰ ਚੁਫੇਰੇ ਦੀਆਂ ਗੱਲਾਂ ਵੱਲੋਂ ਧਿਆਨ ਹਟ ਜਾਏਗਾ, ਆਪਣੀ ਇੱਕ ਰੂਟੀਨ ਬਣਾ ਲਓਗੇ, ਆਪਣੀ ਵਧੀਆ ਦਿੱਖ ਬਣਾ ਲਓਗੇ ਨਾ, ਤਾਂ ਤੁਹਾਡੀ ਕਦਰ ਵੀ ਪੈਣ ਲੱਗ ਜੇਗੀ। ਤੇ ਜੇਕਰ ਤੁਸੀਂ ਸਾਰੇ ਘਰ ਦੇ ਕੰਮ ਛੱਡ ਕੇ ਬੀਬੀਆਂ ਨਾਲ ਗੱਲਾਂ ਬਾਤਾਂ ਵਿੱਚ ਲੱਗੀਆਂ ਰਹੋਗੀਆਂ ਨਾ, ਤਾਂ ਫਿਰ ਕਦਰ ਨਹੀਂ ਹੋਵੇਗੀ। ਇਸ ਕਰਕੇ ਮੇਰੀਆਂ ਭੈਣਾਂ, ਖੁਦ ਨੂੰ ਸਭ ਤੋਂ ਜ਼ਰੂਰੀ ਆ ਕਿ ਬਿਜੀ ਰੱਖਿਆ ਜਾਵੇ, ਆਪਣੇ ਕੰਮਕਾਰ ਵੱਲ ਧਿਆਨ ਦਿੱਤਾ ਜਾਵੇ, ਆਪਣਾ ਕੰਮ ਛੇਤੀ ਨਿਪਟਾ ਕੇ। ਤੇ ਕੋਈ ਵੀ ਹਾਊਸ ਵਾਈਫ ਬਹੁਤ ਸਾਰੇ ਕੰਮ ਕਰ ਰਹੀਆਂ ਵਾ, ਤੁਸੀਂ ਜ਼ਰੂਰ ਕੋਈ ਨਾ ਕੋਈ ਆਪਣੇ ਘਰ ਤੋਂ ਕੰਮ ਸ਼ੁਰੂ ਕਰ ਸਕਦੀਆਂ ਜੇ, ਜਿਹਦੇ ਵਿੱਚ ਤੁਹਾਨੂੰ ਕੋਈ ਪੈਸਾ ਮਿਲਦਾ, ਕੋਈ ਤੁਹਾਡੀ ਆਮਦਨ ਸ਼ੁਰੂ ਹੁੰਦੀ ਆ, ਤੇ ਫਿਰ ਹੌਲੀ ਹੌਲੀ ਤੁਸੀਂ ਉਸ ਕੰਮ ਵਿੱਚ ਆਪਣੀਆਂ ਸਕਸੈਸ ਹੋ ਸਕਦੀਆਂ ਹੋ। ਇਸ ਕਰਕੇ ਆਪਣੀ ਕਦਰ ਪਾਉਣ ਵਾਸਤੇ ਨਾ ਆਪਣੀਆਂ ਥੋੜ੍ਹੀਆਂ ਜਿਹੀਆਂ ਆਦਤਾਂ ਨੂੰ ਬਦਲਣਾ ਜਿਹੜਾ ਵਾ ਉਹ ਬਹੁਤ ਜ਼ਰੂਰੀ ਆ।